ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ 5 ਹੌਕੀ ਘੜੀ ਨਾ ਦੇਖਨ ਦੇਈ ਆਪਣਾ ਬਿਰਦਸ ਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ ਪ੍ਰਭ ਸਿਉ ਲਾਗ ਰਿਓ ਮੇਰਾ ਚੀਤ ਆਦ ਅੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾ ਮੰਨ ਬਿਲਾਸ ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਅਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ ਤਨਾ ਸ੍ਰੀ ਮਹਲਾ 5 ਹੌਕੀ ਕਢੀ ਨ ਦੇਖਨ ਦੇ ਆਪਣਾ ਬਿਰਦ ਸਮਾਲੇ हाथ, हाथ दे रखे अपने को सास सास, सास प्रतपल प्रभु सों प्रभ लाग रहयो मेरा चित आद अंत प्रभु प्रभ सदा सहाय तन हमारा मीत रहा मन विलास पै साहिब के अचरज देख बडाई हर सिमर सिमर आनंद कर नानक ਪ੍ਰਭ ਪੂਰਨ ਪੈਜ ਰਖਾਈ ਤਨਾ ਸ੍ਰੀ ਮਹਲਾ ਪੰਜਵਾਂ ਹੌਕੀ ਘੜੀ ਨ ਦੇਖਨ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ ਪ੍ਰਭ ਸਿਉ ਲਾਗ ਰਿਓ ਮੇਰਾ ਚੀਤ ਆਦ ਅੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮਿਤ ਰਹਾਉ ਮਨ ਬਿਲਾਸ ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ ਤਨਾ ਸ੍ਰੀ ਮਹਲਾ 5ਵੀਂ ਔਕੀ ਘੜੀ ਨ ਦੇਖਨ ਦੇ ਆਪਣਾ ਬਿਰਦ ਸਮਾਲੇ हाथ, हाथ दे रखे अपने को सास सास prit pal प्रभु सों लाग रहयो मेरा चितt आद अंत, अंत प्रभु सदा सहाय तन हमारा मीत रहा मन विलास पै साहिब के अचरज देख दे बडाई दे हर सिमर सिमर आनंद कर नानक ਪ੍ਰਭ ਪੂਰਨ ਪੈਜ ਰਖਾਈ ਤਨਾ ਸ੍ਰੀ ਮਹਲਾ ਪੰਜਵਾਂ ਔਕੀ ਕਢੀ ਨ ਦੇਖਨ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਤਿਤ ਪਾਲੇ ਪ੍ਰਭ ਸਿਓ ਲਾਗ ਰਿਓ ਮੇਰਾ ਚੀਤ ਆਦ ਅੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾ ਮੰਨ ਬਿਲਾਸ ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ ਤਨਾ ਸ੍ਰੀ ਮਹਲਾ 5 ਹੌਕੀ ਕਢੀ ਨ ਦੇਖਨ ਦੇ ਆਪਣਾ ਬਿਰਦ ਸਮਾਲੇ हाथ, हाथ दे रखे अपने को सास सास, सास पितपल प्रभु सों लाग रहयो मेरा चित आद, आद अंत प्रभु सदा सहाय तन हमारा मीत रहा मन विलास पै साहिब के अचरज देख बडाई हर सिमर सिमर आनंद कर नानक ਪ੍ਰਭ ਪੂਰਨ ਪੈਜ ਰਖਾਈ ਤਨਾ ਸ੍ਰੀ ਮਹਲਾ ਪੰਜਵਾ ਹੋ ਕੀ ਕਢੀ ਨ ਦੇਖਨ ਦੇ ਆਪਣਾ ਬਿਰਦ ਸਮਲੇ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ ਪ੍ਰਭ ਸਿਓ ਲਾਗ ਰਿਓ ਮੇਰਾ ਚੀਤ ਆਦ ਅੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮਿਤ ਰਹਾ ਮਨ ਬਿਲਾਸ ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਅਨੰਦ ਕਰ ਨਾਨਕ ਪ੍ਰਭ ਪੂਰਨ ਪੈ ਜ ਰਖਾਈ ਤਨਾ ਸ੍ਰੀ ਮਹਲਾ 5ਵੀਂ ਹੋ ਕੀ ਘੜੀ ਨ ਦੇਖਨ ਦੇ ਆਪਣਾ ਬਿਰਦ ਸਮਲੇ हाथ दे रखे अपने को सास सास प्रतपल प्रभु सों लाग रहयो मेरा चितt आद अंत प्रभु प्रभ सदा सहाय तन हमारा मीत रहा मन बेलास पै साहिब के अचरज देख बड़ाई हर सिमर सिमर आनंद कर नानक ਪ੍ਰਭ ਪੂਰਨ ਪੈਜ ਰਖਾਈ ਤਨਾ ਸ੍ਰੀ ਮਹਲਾ ਪੰਜਵਾਂ ਔਕੀ ਕਢੀ ਨ ਦੇਖਨ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਪ੍ਰਤ ਪਾਲੇ ਪ੍ਰਭ ਸਿਓ ਲਾਗ ਰਿਓ ਮੇਰਾ ਚੀਤ ਆਦ ਅੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾਉ ਮਨ ਬਿਲਾਸ ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਅਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ ਤਨਾ ਸ੍ਰੀ ਮਹਲਾ 5 ਹੌਕੀ ਕਢੀ ਨ ਦੇਖਨ ਦੇ ਆਪਣਾ ਬਿਰਦ ਸਮਾਲੇ हाथ दे रखे अपने को सास सास prit pal प्रभु सों लाग रहयो मेरा, मेरा चितt आद अंत, अंत प्रभु सदा सहाय तन हमारा मीत रहा मन विलास पै साहिब के अचरज देख बडाई हर सिमर सिमर आनंद कर नानक ਪ੍ਰਭ ਪੂਰਨ ਪੈਜ ਰਖਾਈ ਤਨਾ ਸ੍ਰੀ ਮਹਲਾ ਪੰਜਵਾ ਔਕੀ ਕਢੀ ਨ ਦੇਖਨ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ ਪ੍ਰਭ ਸਿਓ ਲਾਗ ਰਿਓ ਮੇਰਾ ਚੀਤ ਆਦ ਅੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾ ਮੰਨ ਬਿਲਾਸ ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ ਤਨਾ ਸ੍ਰੀ ਮਹਲਾ 5 ਆਉ ਕੀ ਕਢੀ ਨ ਦੇਖਨ ਦੇ ਆਪਣਾ ਬਿਰਦਸ ਮਲੇ हाथ दे रखे अपने को आ, आ, सास सास prit pal prab siu lag rheo mera chit aad ant prab sada sahai tan hamara mit raho man bilas pae saheb ke acharaj dekh badai har simar simran anand kar nanak ਪ੍ਰਭ ਪੂਰਨ ਪੈਜ ਰਖਾਈ ਤਨਾ ਸ੍ਰੀ ਮਹਲਾ ਪੰਜਵਾਂ ਔਕੀ ਕਢੀ ਨਾ ਦੇਖਨ ਦੇਈ ਆਪਣਾ ਬਿਰਦਸ ਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ ਪ੍ਰਭ ਸਿਓ ਲਾਗ ਰਿਓ ਮੇਰਾ ਚੀਤ ਆਦ ਅੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾ ਮਨ ਬਿਲਾਸ ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਅਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ ਤਨਾ ਸ੍ਰੀ ਮਹਲਾ 5ਵੀਂ ਔਕੀ ਘੜੀ ਨਾ ਦੇਖਨ ਦੇ ਆਪਣਾ ਬਿਰਦ ਸਮਾਲੇ हाथ, हाथ दे रखे अपने को सास सास पितपल प्रभु सों लाग रहयो मेरा चित आद अंत प्रभु सदा सहाय तन हमारा मीत रहा मन विलास पै साहिब के अचरज देख बडाई हर सिमर सिमर आनंद कर नानक ਪ੍ਰਭ ਪੂਰਨ ਪੈਜ ਰਖਾਈ ਤਨਾ ਸ੍ਰੀ ਮਹਲਾ ਪੰਜਵਾ ਹੋ ਕੀ ਕਢੀ ਨ ਦੇਖਨ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ ਪ੍ਰਭ ਸਿਓ ਲਾਗ ਰਿਓ ਮੇਰਾ ਚੀਤ ਆਦ ਅੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾ ਮਨ ਬਿਲਾਸ ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਅਨੰਦ ਕਰ ਨਾਨਕ ਪ੍ਰਭ ਪੂਰਨ ਪੈ ਜ ਰਖਾਈ ਤਨਾ ਸ੍ਰੀ ਮਹਲਾ 5ਵੀਂ ਔਕੀ ਕਢੀ ਨ ਦੇਖਨ ਦੇ ਆਪਣਾ ਬਿਰਦਸ ਮਾਲੇ हाथ, हाथ दे राखे रखे अपने को सास आस, सास, सास पितपल प्रभु सों लाग रहयो मेरा चित आद अंत प्रभु सदा सहाय तन हमारा मीत रहा मन विलास पै साहिब के अचरज देख बडाई हर सिमर सिमर आनंद कर नानक ਪ੍ਰਭ ਪੂਰਨ ਪੈਜ ਰਖਾਈ ਤਿਤਨਾ ਸ੍ਰੀ ਮਹਲਾ ਪੰਜਵਾਂ ਔਕੀ ਕਢੀ ਨ ਦੇਖਨ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਤਿਤ ਪਾਲੇ ਪ੍ਰਭ ਸਿਓ ਲਾਗ ਰਿਓ ਮੇਰਾ ਚੀਤ ਆਦ ਅੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾ ਮਨ ਬਿਲਾਸ ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ ਤਨਾ ਸ੍ਰੀ ਮਹਲਾ 5ਵੀਂ ਔਕੀ ਘੜੀ ਨਾ ਦੇਖਨ ਦੇ ਆਪਣਾ ਬਿਰਦਸ ਮਾਲੇ हाथ, हाथ दे रखे अपने को सास सास प्रीत पले प्रभु सों लाग रहयो मेरा चित् आद अंत प्रभु प्रभ सदा प्रभ सहाय तन हमारा मीत रहा मन विलास पै साहिब के अचरज देख बडाई हर सिमर सिमर आनंद कर नानक ਪ੍ਰਭ ਪੂਰਨ ਪੈਜ ਰਖਾਈ ਤਨਾ ਸ੍ਰੀ ਮਹਲਾ ਪੰਜਵਾਂ ਔਕੀ ਕਢੀ ਨ ਦੇਖਨ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਪ੍ਰਤ ਪਾਲੇ ਪ੍ਰਭ ਸਿਓ ਲਾਗ ਰਿਓ ਮੇਰਾ ਚੀਤ ਆਦ ਅੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾ ਮਨ ਬਿਲਾਸ ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ ਤਨਾ ਸ੍ਰੀ ਮਹਲਾ 5ਵੀਂ ਔਕੀ ਕਢੀ ਨ ਦੇਖਨ ਦੇ ਆਪਣਾ ਬਿਰਦਸ ਮਾਲੇ हाथ दे रखे अपने को आस आस सास सास पितपल प्रभु सों लाग रहयो मेरा चित आद अंत प्रभु प्रभ सदा सहाय तन हमारा मीत रहा मन विलास पै साहिब के अचरज देख बडाई हर सिमर सिमर आनंद कर नानक ਪ੍ਰਭ ਪੂਰਨ ਪੈਜ ਰਖਾਈ ਤਨਾ ਸ੍ਰੀ ਮਹਲਾ ਪੰਜਵਾ ਔਕੀ ਕਢੀ ਨਾ ਦੇਖਨ ਦੇ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ ਪ੍ਰਭ ਸਿਓ ਲਾਗ ਰਿਓ ਮੇਰਾ ਚੀਤ ਆਦ ਅੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾ ਮਨ ਬਿਲਾਸ ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਅਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਹਿ